ਇਹ ਕਹਾਣੀ ਹੈ ਦੋ ਦੋਸਤਾਂ ਦੀ, ਜੋ ਥੋੜ੍ਹੇ ਜਿਹੇ ਵੱਖਰੇ ਦਿਮਾਗ ਦੇ ਸਨ। ਇੱਕ ਪਿੰਡ ਵਿੱਚ ਦੋ ਦੋਸਤ ਰਹਿੰਦੇ ਸਨ, ਭੋਲਾ ਤੇ ਸਿੱਧਾ। ਭੋਲਾ ਦਾ ਨਾਮ ਭੋਲਾ ਸੀ ਕਿਉਂਕਿ ਉਹ ਸੱਚਮੁੱਚ ਹੀ ਬਹੁਤ ਭੋਲਾ ਸੀ ਤੇ ਸਿੱਧਾ ਹਮੇਸ਼ਾ ਸਿੱਧੀਆਂ ਗੱਲਾਂ ਕਰਦਾ ਸੀ, ਭਾਵੇਂ ਉਹ ਕਿਸੇ ਨੂੰ ਚੰਗੀਆਂ ਲੱਗਣ ਜਾਂ ਨਾ। ਇੱਕ ਦਿਨ ਭੋਲਾ ਤੇ ਸਿੱਧਾ ਬਾਜ਼ਾਰ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਇੱਕ ਦੁਕਾਨਦਾਰ ਮਿਲਿਆ ਜੋ ਗਧੇ ਵੇਚ ਰਿਹਾ ਸੀ। "ਵੇਖ ਭੋਲਿਆ," ਸਿੱਧੇ ਨੇ ਕਿਹਾ, "ਗਧੇ ਕਿੰਨੇ ਸਸਤੇ ਮਿਲ ਰਹੇ ਨੇ, ਇੱਕ ਖਰੀਦ ਲਈਏ?" ਭੋਲੇ ਨੂੰ ਗਧੇ ਦਾ ਕੋਈ ਕੰਮ ਤਾਂ ਸੀ ਨਹੀਂ, ਪਰ ਸਿੱਧੇ ਨੇ ਕਿਹਾ ਤਾਂ ਉਸਨੇ ਹਾਂ ਕਰ ਦਿੱਤੀ। ਉਹਨਾਂ ਨੇ ਇੱਕ ਕਮਜ਼ੋਰ ਜਿਹਾ ਗਧਾ ਖਰੀਦ ਲਿਆ। ਹੁਣ ਸਵਾਲ ਇਹ ਸੀ ਕਿ ਗਧੇ ਨੂੰ ਘਰ ਕੌਣ ਲੈ ਕੇ ਜਾਵੇ। "ਦੇਖ ਸਿੱਧਿਆ," ਭੋਲੇ ਨੇ ਕਿਹਾ, "ਤੂੰ ਤਾਕਤਵਰ ਹੈ, ਤੂੰ ਹੀ ਲੈ ਚੱਲ।" ਸਿੱਧੇ ਨੂੰ ਇਹ ਗੱਲ ਠੀਕ ਲੱਗੀ। ਉਸਨੇ ਗਧੇ ਦੀ ਰੱਸੀ ਫੜੀ ਤੇ ਤੁਰਨ ਲੱਗਾ। ਭੋਲਾ ਉਸਦੇ ਪਿੱਛੇ-ਪਿੱਛੇ ਚੱਲ ਰਿਹਾ ਸੀ। ਕੁਝ ਦੂਰ ਜਾਣ ਤੋਂ ਬਾਅਦ ਉਹਨਾਂ ਨੂੰ ਕੁਝ ਲੋਕ ਮਿਲੇ। ਉਹ ਉਹਨਾਂ ਨੂੰ ਇਸ ਤਰ੍ਹਾਂ ਜਾਂਦੇ ਦੇਖ ਕੇ ਹੱਸਣ ਲੱਗੇ। "ਵੇਖੋ ਤਾਂ," ਇੱਕ ਆਦਮੀ ਨੇ ਕਿਹਾ, "ਇਹ ਕਿੰਨੇ ਮੂਰਖ ਨੇ, ਗਧਾ ਇੰਨਾ ਕਮਜ਼ੋਰ ਹੈ ਤੇ ਇਹ ਦੋਵੇਂ ਪੈਦਲ ਤੁਰ ਰਹੇ ਨੇ।" ਸਿੱਧੇ ਨੂੰ ਇਹ ਗੱਲ ਠੀਕ ਲੱਗੀ। ਉਸਨੇ ਭੋਲੇ ਨੂੰ ਕਿਹਾ, "ਤੂੰ ਠੀਕ ਕਹਿੰਦਾ ਹੈ, ਇੱਕ ਨੂੰ ਤਾਂ ਗਧੇ ਤੇ ਬੈਠਣਾ ਚਾਹੀਦਾ ਹੈ।" ਉਹਨਾਂ ਨੇ ਫੈਸਲਾ ਕੀਤਾ ਕਿ ਭੋਲਾ ਗਧੇ ਤੇ ਬੈਠੇਗਾ ਕਿਉਂਕਿ ਉਹ ਥੋੜ੍ਹਾ ਕਮਜ਼ੋਰ ਸੀ। ਭੋਲਾ ਗਧੇ ਤੇ ਚੜ੍ਹ ਗਿਆ ਤੇ ਸਿੱਧਾ ਰੱਸੀ ਫੜ ਕੇ ਤੁਰਨ ਲੱਗਾ। ਕੁਝ ਹੋਰ ਦੂਰ ਗਏ ਤਾਂ ਉਹਨਾਂ ਨੂੰ ਕੁਝ ਔਰਤਾਂ ਮਿਲੀਆਂ। ਉਹ ਉਹਨਾਂ ਨੂੰ ਇਸ ਤਰ੍ਹਾਂ ਜਾਂਦੇ ਦੇਖ ਕੇ ਫਿਰ ਹੱਸਣ ਲੱਗੀਆਂ। "ਇਹ ਕਿਹੋ ਜਿਹੇ ਬੇਰਹਿਮ ਲੋਕ ਨੇ," ਇੱਕ ਔਰਤ ਨੇ ਕਿਹਾ, "ਇੰਨਾ ਛੋਟਾ ਜਿਹਾ ਗਧਾ ਤੇ ਇਹ ਮੋਟਾ ਜਿਹਾ ਆਦਮੀ ਉਸ ਤੇ ਬੈਠਾ ਹੈ ਤੇ ਦੂਜਾ ਪੈਦਲ ਤੁਰ ਰਿਹਾ ਹੈ।" ਭੋਲੇ ਨੂੰ ਇਹ ਗੱਲ ਵੀ ਠੀਕ ਲੱਗੀ। ਉਸਨੇ ਸਿੱਧੇ ਨੂੰ ਕਿਹਾ, "ਸ਼ਾਇਦ ਤੈਨੂੰ ਬੈਠਣਾ ਚਾਹੀਦਾ ਹੈ, ਤੂੰ ਜ਼ਿਆਦਾ ਥੱਕ ਗਿਆ ਹੋਵੇਂਗਾ।" ਸਿੱਧਾ ਗਧੇ ਤੇ ਚੜ੍ਹ ਗਿਆ ਤੇ ਭੋਲਾ ਰੱਸੀ ਫੜ ਕੇ ਤੁਰਨ ਲੱਗਾ। ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਕੁਝ ਬਜ਼ੁਰਗ ਮਿਲੇ। ਉਹ ਉਹਨਾਂ ਨੂੰ ਇਸ ਤਰ੍ਹਾਂ ਜਾਂਦੇ ਦੇਖ ਕੇ ਸਿਰ ਹਿਲਾਉਣ ਲੱਗੇ। "ਕਲਯੁਗ ਹੈ ਭਾਈ," ਇੱਕ ਬਜ਼ੁਰਗ ਨੇ ਕਿਹਾ, "ਆਪਣੇ ਆਪ ਨੂੰ ਜਵਾਨ ਤੇ ਤਾਕਤਵਰ ਦੱਸਦਾ ਹੈ ਤੇ ਕਮਜ਼ੋਰ ਜਿਹੇ ਗਧੇ ਤੇ ਬੈਠਾ ਹੈ ਤੇ ਬੁੱਢਾ ਜਿਹਾ ਦੋਸਤ ਪੈਦਲ ਤੁਰ ਰਿਹਾ ਹੈ।" ਸਿੱਧੇ ਨੂੰ ਇਹ ਗੱਲ ਵੀ ਠੀਕ ਲੱਗੀ। ਉਸਨੇ ਭੋਲੇ ਨੂੰ ਕਿਹਾ, "ਹੁਣ ਸਾਨੂੰ ਦੋਵਾਂ ਨੂੰ ਹੀ ਇਸ ਤੇ ਬੈਠਣਾ ਚਾਹੀਦਾ ਹੈ।" ਵਿਚਾਰੇ ਗਧੇ ਦੀ ਤਾਂ ਹੁਣ ਸ਼ਾਮਤ ਆ ਗਈ। ਭੋਲਾ ਤੇ ਸਿੱਧਾ ਦੋਵੇਂ ਉਸ ਛੋਟੇ ਜਿਹੇ ਗਧੇ ਤੇ ਇੱਕੋ ਵਾਰ ਚੜ੍ਹ ਗਏ। ਗਧਾ ਭਾਰ ਨਾ ਸਹਾਰ ਸਕਿਆ ਤੇ ਧੜੰਮ ਕਰਕੇ ਡਿੱਗ ਪਿਆ। ਭੋਲਾ ਤੇ ਸਿੱਧਾ ਵੀ ਹੇਠਾਂ ਡਿੱਗੇ। ਉਹ ਉੱਠੇ ਤੇ ਗਧੇ ਵੱਲ ਦੇਖਿਆ। ਗਧਾ ਬੇਹੋਸ਼ ਪਿਆ ਸੀ। ਉਹ ਦੋਵੇਂ ਇੱਕ ਦੂਜੇ ਵੱਲ ਦੇਖ ਕੇ ਸੋਚਣ ਲੱਗੇ ਕਿ ਉਹਨਾਂ ਨੇ ਕੀ ਮੂਰਖਤਾ ਕੀਤੀ ਸੀ। ਨਾ ਤਾਂ ਉਹ ਗਧੇ ਨੂੰ ਠੀਕ ਤਰ੍ਹਾਂ ਘਰ ਲੈ ਜਾ ਸਕੇ ਤੇ ਨਾ ਹੀ ਉਹਨਾਂ ਨੂੰ ਕੋਈ ਫਾਇਦਾ ਹੋਇਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਆਪਣੀ ਸੋਚ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਮੂਰਖਤਾ ਨਹੀਂ ਕਰਨੀ ਚਾਹੀਦੀ।